ਤੇ ਮਾਮਲਾ ਇਹ ਹਾਲਾਤ ਮੌਕੇ ਤੇ ਮ੍ਰਿਤਕ ਨੇ ਗੱਡੀ ਹੇਠਾਂ ਆ ਕੇ ਖੁਦਕੁਸ਼ੀ ਲੱਗਦੀ ਹੈ ਤੇ ਸ਼ਨਾਖਤ ਰਾਤ ਉਪਰਾਲੇ ਜਾਰੀ ਕਰ ਦਿੱਤੇ ਸੀ ਅਸੀਂ, ਤੇ ਹੁਣ ਮ੍ਰਿਤਕ ਦੇ ਵਾਰਸ ਜਿਹੜੇ ਇੱਥੇ ਮੌਕਾ ਤੇ ਆ ਗਏ ਆ। ਇਹਨਾਂ ਨੇ ਲਾਸ਼ ਦੀ ਸ਼ਨਾਖਤ ਸਮਨਦੀਪ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਦਸਾਂਝ ਕਲਾਂ।
ਆਪਣਾ ਇਹਦਾ ਸਟੇਟਸ ਪਾਇਆ ਨਾ ਉਹ ਦਿਖਾ ਦਿਓ।
ਆ ਕੇ ਇੱਥੇ ਆ ਕੇ ਗੱਲ ਕਰਦਾ।
ਭਾਜੀ, ਪਰ ਤੁਸੀਂ ਰੋਂਗ ਬੋਲੇ ਭਾਜੀ।
ਸਰ, ਕੀ ਮਾਮਲਾ ਕੀ ਜਿਹੜਾ ਇੱਕ ਟ੍ਰੇਨ ਥੱਲੇ ਨੌਜਵਾਨ ਆਇਆ?
ਮਾਮਲਾ ਇਹ ਵੀ ਕੱਲ੍ਹ ਸਾਨੂੰ ਇੱਕ ਡਿਪਟੀ ਐਸਐਸ ਵੱਲੋਂ ਮੈਸੇਜ ਮਿਲਿਆ ਵੀ ਇੱਕ ਬੰਦਾ ਜਿਹੜਾ ਗੱਡੀ ਹੇਠਾਂ ਆ ਗਿਆ ਹੈ। ਤੇ ਅਸੀਂ ਮੌਕੇ ਤੇ ਪੁੱਜੇ ਆ ਰਾਤ ਅਸੀਂ 10 ਕੁ ਵਜੇ। ਤੇ ਮਾਮਲਾ ਇਹ ਹਾਲਾਤ ਮੌਕੇ ਤੇ ਮ੍ਰਿਤਕ ਨੇ ਗੱਡੀ ਹੇਠਾਂ ਆ ਕੇ ਖੁਦਕੁਸ਼ੀ ਕੀਤੀ ਜਾਪਦੀ ਹੈ ਤੇ ਸ਼ਨਾਖਤ ਰਾਤ ਉਪਰਾਲੇ ਜਾਰੀ ਕਰ ਦਿੱਤੇ ਸੀ ਅਸੀਂ, ਤੇ ਹੁਣ ਮ੍ਰਿਤਕ ਦੇ ਵਾਰਸ ਜਿਹੜੇ ਇੱਥੇ ਮੌਕਾ ਤੇ ਆ ਗਏ ਆ। ਇਹਨਾਂ ਨੇ ਲਾਸ਼ ਦੀ ਸ਼ਨਾਖਤ ਸਮਨਦੀਪ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਦਸਾਂਝ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਕੀਤੀ ਹੈ, ਜਿਸ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਹਵਾਲੇ ਕੀਤੀ ਜਾ ਰਹੀ ਹੈ।
ਕੀ ਹੈ ਜਿਹੜਾ ਅੱਜ
ਜਿਹੜਾ ਇੱਕ ਨੌਜਵਾਨ ਟ੍ਰੇਨ ਦੇ ਥੱਲੇ ਆਇਆ ਜੀ?
ਮੈਂ ਐਸਆਈ ਤੁਫੈਲ ਮੁਹੰਮਦ, ਚੌਂਕੀ ਜੀਆਰਪੀ ਫਗਵਾੜਾ। ਇੱਕ ਮੀਮੋ ਰੇਲਵੇ ਸਟੇਸ਼ਨ ਫਗਵਾੜਾ ਵੱਲੋਂ ਆਈ ਸੀ, ਰੇਲਵੇ ਸਟੇਸ਼ਨ ਮਾਸਟਰ ਵੱਲੋਂ ਆਈ ਸੀਗੀ, ਜੋ ਕਿ ਬੰਦਾ ਇੰਜਰਡ ਹੋ ਗਿਆ ਹੈ। ਆ ਕੇ ਦੇਖਿਆ ਗਿਆ ਤੇ ਬੰਦੇ ਦੀ ਡੈਥ ਹੋ ਚੁੱਕੀ ਹੈ।
ਸਰ, ਕੋਈ
ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ?
412 ਦਾ, 412 ਦਾ 4244।
ਸਰ, ਕੋਈ ਪਹਿਚਾਣ ਪਹਿਚਾਣ ਵਗੈਰਾ ਹੋਈ ਸਰ ਕੋਈ?
ਚਹੇੜੂ ਫਗਵਾੜਾ। ਅਜੇ ਤੱਕ ਪਛਾਣ ਨਹੀਂ ਹੋ ਸਕੀ, ਪਛਾਣ ਦੇ ਉਪਰਾਲੇ ਜਾਰੀ ਕੀਤੇ ਜਾ ਰਹੇ ਹਨ। ਡੈੱਡ ਬੋਡੀ ਮੋਂਚਰੀ ਵਿੱਚ ਸਿਵਲ ਹਸਪਤਾਲ ਫਗਵਾੜਾ ਰਖਵਾਈ ਜਾ ਰਹੀ ਹੈ।
ਜੀ ਸਰ, ਤੁਹਾਡੇ ਨਾਲ ਕਿਸੇ ਨੇ ਪਤਾ ਕਰਨਾ ਹੋਵੇ ਤਾਂ ਕਿਹੜੇ ਨੰਬਰ ਤੇ ਸੰਪਰਕ ਕਰੇ ਜੀ?
ਮੇਰਾ ਨੰਬਰ ਹੈ 9417480634। ਇਹ 'ਤੇ ਕੰਟੈਕਟ ਕਰਕੇ ਪਤਾ ਕੀਤਾ ਜਾ ਸਕਦਾ ਹੈ।